ਅਹ ਕਿਹੜੀ ਕਲਾਸ ਹੈ ਬੇਟਾ ਤੁਹਾਡੀ?
ਮੇਰੀ B A second.
B A second.
ਹਾਂਜੀ।
ਕਿੰਨੀ ਫੀਸ ਲੱਗਦੀ ਤੁਹਾਡੀ?
ਨਹੀਂ, ਬਿਲਕੁਲ ਫ੍ਰੀ ਹੈ ਕਾਲਜ।
ਬਿਲਕੁਲ ਫ੍ਰੀ ਹੈ?
ਹਾਂਜੀ।
ਇਦਾਂ ਤਾਂ ਕਿਸੇ ਕਾਲਜ 'ਚ ਵੀ ਨਹੀਂ ਚੱਲਦਾ ਫ੍ਰੀ ਵਾਲਾ ਕੰਮ।
ਨਹੀਂ ਸਾਡੇ।
ਹਾਂਜੀ, ਨਾਨ ਮੈਡੀਕਲ ਸਟਰੀਮ ਤੋਂ।
ਕਿੰਨੀ ਕੁ ਤੁਹਾਡੀ ਅਹ, ਲੱਗਦਾ ਪੜ੍ਹਾਈ ਦਾ ਖਰਚਾ ਕਿੰਨਾ? B C A ਦਾ ਤਾਂ ਬਾਹਰ ਬਹੁਤ ਖਰਚਾ ਲੱਗਦਾ।
ਬੀਸੀਏ ਦਾ ਸਾਡੇ ਕਾਲਜ ਦਾ ਕੋਈ ਖਰਚਾ ਨਹੀਂ ਹੈਗਾ। ਜਿੰਨਾ ਵੀ ਜੋ ਵੀ ਫੀਸ ਆ, ਉਹ ਜਿਹੜੀ ਯੂਨੀਵਰਸਿਟੀ ਦੀ ਫੀਸ, ਸਾਡੀ ਕਾਲਜ ਦੀ ਕੋਈ ਫੀਸ ਨਹੀਂ ਹੈਗੀ ਬੀਸੀਏ ਦੀ, ਤੇ ਬੀਏ ਜਿਹੜੀ ਉਹ ਬਿਲਕੁਲ ਫ੍ਰੀ।
ਇਸ ਸਕੂਲ ਦਾ ਜਿਹੜਾ ਵਿਦਿਅਕ ਮਿਆਰ ਆ, ਇਸ ਸਕੂਲ ਦੇ ਵਿੱਦਿਆ ਦਾ ਜਿਹੜਾ ਅਨੁਸ਼ਾਸਨ ਆ, ਉਹਦੀ ਮਿਸਾਲ, ਉਹਦੀਆਂ ਉਦਾਹਰਨਾਂ, ਉਹਦੀ ਜਿਹੜੀ ਉਲਫਤ ਆ, ਉਹ ਪੰਜਾਬ ਦੇ ਪੰਜ ਪਾਣੀਆਂ ਤੋਂ ਦੂਰ ਦੁਨੀਆ ਦੇ ਜਿੱਥੇ-ਜਿੱਥੇ ਪੰਜਾਬੀ ਰਹਿੰਦੇ ਆ, ਉੱਥੇ ਉੱਥੇ ਹੀ ਕੀਤੀ ਜਾਂਦੀ ਆ।
ਅ, ਮੇਰੀ ਪਲੱਸ ਵਨ ਕਲਾਸ ਆ।
ਅ, ਅੱਛਾ, ਤੁਹਾਡੀ ਪਲੱਸ ਵਨ ਆ ਤੇ ਇਹ ਫਿਰ ਮੈਟ੍ਰਿਕ ਵਾਲੀਆਂ ਬੱਚੀਆਂ ਨੇ ਸਾਰੀਆਂ?
ਹਾਂਜੀ।
ਅੱਛਾ, ਇਹਨਾਂ ਨੂੰ ਪੜ੍ਹਾ ਰਹੇ ਹੋ?
ਹਾਂਜੀ।
ਠੀਕ ਆ। ਤੇ ਤੁਸੀਂ ਆਪਣੀ ਪੜ੍ਹਾਈ ਵੀ ਕਰਨੀ ਹੁੰਦੀ ਆ?
ਹਾਂਜੀ।
ਇਹਨਾਂ ਦੀ ਵੀ ਪੜ੍ਹਾਈ, ਫਿਰ ਦੋਹਰੀ ਪੜ੍ਹਾਈ ਕਰਨੀ ਪੈਂਦੀ ਕਿ ਜਾਂ ਜਿਹੜੀ ਪਿਛਲੇ ਸਾਲ ਵਾਲਿਆ ਪੜ੍ਹਿਆ ਉਹੀ ਤੁਹਾਡਾ ਕੰਮ ਆ ਜਾਂਦਾ?
ਨਹੀਂ ਨਹੀਂ, ਮੈਂ ਸਾਰਾ ਮਤਲਬ ਕਿ ਮੈਨੇਜ ਕਰ ਲੈਂਦੀ ਹਾਂ। ਮਤਲਬ ਪਿਛਲਾ ਵੀ ਜਿਹੜਾ ਪੜ੍ਹਿਆ, ਮੈਨੂੰ ਸਾਰਾ ਅੰਡਰਸਟੂਡ ਹੈਗਾ ਆ, ਮੈਂ ਉਹ ਵੀ ਸਮਝਾ ਦਿੰਦੀ ਹਾਂ, ਆਪਣੀ ਐਜੂਕੇਸ਼ਨ ਇਹਨਾਂ ਤੱਕ ਵੀ ਪ੍ਰੋਵਾਈਡ ਕਰਦੀ ਹਾਂ।
ਰਿਆੜਕੀ ਕਾਲਜ ਤੁਗਲਵਾਲ, ਜ਼ਿਲ੍ਹਾ ਗੁਰਦਾਸਪੁਰ, ਹਲਕਾ ਕਾਦੀਆਂ ਦੇ ਵਿੱਚ ਪੈਂਦਾ। ਇਸ ਸਕੂਲ ਦੀ ਜਿਹੜੀ ਵਿੱਦਿਅਕ ਪ੍ਰਣਾਲੀ ਆ, ਇਸ ਸਕੂਲ ਦਾ ਜਿਹੜਾ ਵਿੱਦਿਅਕ ਮਿਆਰ ਆ, ਇਸ ਸਕੂਲ ਦੇ ਵਿੱਦਿਆ ਦਾ ਜਿਹੜਾ ਅਨੁਸ਼ਾਸਨ ਆ, ਉਹਦੀ ਮਿਸਾਲ, ਉਹਦੀਆਂ ਉਦਾਹਰਨਾਂ, ਉਹਦੀ ਜਿਹੜੀ ਉਲਫਤ ਆ, ਉਹ ਪੰਜਾਬ ਦੇ ਪੰਜ ਪਾਣੀਆਂ ਤੋਂ ਦੂਰ ਦੁਨੀਆ ਦੇ ਜਿੱਥੇ-ਜਿੱਥੇ ਪੰਜਾਬੀ ਰਹਿੰਦੇ ਆ, ਉੱਥੇ ਉੱਥੇ ਹੀ ਕੀਤੀ ਜਾਂਦੀ ਆ। ਸੋ ਇਸ ਅ, ਜ- ਅ, ਜਿਹੜੀ ਇਹ ਸੰਸਥਾ ਵਾ, ਇਹ ਕਾਲਜ ਆ, ਬੱਚੀਆਂ ਦਾ ਕਾਲਜ ਆ, ਇਹ ਉਹਨਾਂ ਦੇ ਪ੍ਰਿੰਸੀਪਲ ਸਵਰਨ ਸਿੰਘ ਸਾਡੇ ਨਾਲ ਆ। ਅ, ਸਵਰਨ ਸਿੰਘ ਜੀ, ਸਾਡੇ ਕੋਲ ਕਿੰਨੇ ਕੁ ਵਿਦਿਆਰਥੀ ਇੱਥੇ ਇਸ ਵੇਲੇ ਪੜ੍ਹ ਰਹੇ ਆ?
ਇਸ ਵੇਲੇ ਸਾਡੇ ਕੋਲ ਇਹ ਕਾਲਜ ਦੇ ਵਿੱਚ ਸੌ ਕੁ ਬੱਚਾ ਆ, ਜਿਹੜਾ ਜਿਹਦੇ ਵਿੱਚ ਅਸੀਂ ਕਾਲਜ ਪੜ੍ਹਾਉਣ ਤੋਂ ਇਲਾਵਾ ਪੰਜ ਪੀਰੀਅਡ ਵੱਖਰੇ ਆ ਸਾਡੇ, ਜਿਹੜੇ ਲੋਕਾਂ ਨਾਲੋਂ ਵੱਖਰੇ ਆ। ਉਹਦੇ ਵਿੱਚ ਇੱਕ ਇਹ ਲਾਇਬ੍ਰੇਰੀ ਦਾ ਪੀਰੀਅਡ ਆ। ਹਰ ਬੱਚੇ ਨੂੰ ਇੱਕ ਪੀਰੀਅਡ ਲਾਇਬ੍ਰੇਰੀ ਚ ਕਿਤਾਬਾਂ ਪੜ੍ਹਨੀਆਂ ਪੈਣੀਆਂ। ਕਿਤਾਬਾਂ ਖਿਲਰੀਆਂ ਮੈਂ ਜਿਹੜੀ ਮਰਜ਼ੀ ਪੜ੍ਹਨ, ਔਰ ਉਹਨਾਂ ਨੂੰ ਇੱਕ ਪੀਰੀਅਡ ਪੜ੍ਹਨੇ ਹੀ ਪਊਗਾ। ਇਹ ਤੋਂ ਪਹਿਲਾਂ ਇੰਗਲਿਸ਼ ਦਾ ਉਹ ਕਮਰਾ ਸੀਗਾ, ਉੱਥੇ ਅਸੀਂ ਛੇਵੀਂ ਜਮਾਤ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦੇ ਸਾਰੀਆਂ ਗ੍ਰਾਮਰ ਔਰ ਟ੍ਰਾਂਸਲੇਸ਼ਨ ਵਗੈਰਾ ਔਰ ਬੜੀਆਂ ਸਪੋਕਨ ਇੰਗਲਿਸ਼, ਇਹੋ ਜਿਹੀਆਂ ਕਿਤਾਬਾਂ ਰੱਖੀਆਂ।
ਅੱਛਾ, ਦੂਸਰੀਆਂ ਭਾਸ਼ਾਵਾਂ ਨੂੰ ਪੜ੍ਹਨ ਵਿੱਚ, ਨਿਪੁੰਨ ਕਰਨ ਵਿੱਚ ਵੀ ਤੁਸੀਂ ਆਪਣਾ ਜਿਹੜਾ ਵਾ ਮਿਹਨਤ ਕਰਵਾਉਂਦੇ?
ਇਹ ਪੰਜ ਪੀਰੀਅਡ ਵੀ ਸਾਡੇ ਜ਼ਰੂਰੀ। ਇੱਕ ਤਾਂ ਸਾਡੇ ਧਾਰਮਿਕ ਦਾ, ਉਹ ਗੁਰਦੁਆਰੇ ਲੱਗਦਾ, ਉੱਥੇ ਸਾਡੀਆਂ ਸੈਂਚੀਆਂ ਚੋਂ ਪਾਠ ਕਰਨਾ ਹੁੰਦਾ। ਹਰ ਬੱਚੇ ਸਿੱਖ ਨੇ, ਹਿੰਦੂ ਨੇ ਗੀਤਾ ਪੜ੍ਹਨੀ ਹੁੰਦੀ ਆ, ਮੁਸਲਮਾਨ ਨੇ ਕੁਰਾਨ ਪੜ੍ਹਨਾ ਹੁੰਦਾ ਵਾ, ਔਰ ਜਿਹੜਾ ਇਹ ਈਸਾਈ ਆ ਉਹਨੇ ਬਾਈਬਲ ਪੜ੍ਹਨੀ ਹੁੰਦੀ ਆ। ਉਹ ਵੀ ਕਮਰੇ ਤੁਹਾਨੂੰ ਵਿਖਾਲਦਾ ਹੁਣੇ, ਬੱਚੇ ਉੱਥੇ ਬੈਠੇ। ਬਾਕੀ ਇਹ ਜਿਹੜਾ ਲਾਇਬ੍ਰੇਰੀ ਦਾ ਪੀਰੀਅਡ ਆ, ਇਸ ਕਰਕੇ ਇਹ ਬੱਚੇ ਆਪਣੇ ਪੀਰੀਅਡ ਤੋਂ ਇਲਾਵਾ ਇਹ ਪੰਜ ਪੀਰੀਅਡ ਜ਼ਰੂਰ, ਇੱਕ ਸੋਸ਼ਲ ਮੀਡੀਆ ਦਾ ਵੀ ਦਿਖਾਉਂਦੇ, ਪੰਜ ਪੀਰੀਅਡ ਲੱਗਣੇ ਸਾਡੇ ਹਰ ਬੱਚੇ ਲਈ ਜ਼ਰੂਰੀ ਆ, ਕਿਉਂਕਿ ਕਿਤਾਬਾਂ ਦਾ ਸ਼ੌਕ ਹੀ ਨਹੀਂਗਾ ਪੜ੍ਹਨ ਦਾ। ਇਸ ਕਰਕੇ ਅਸੀਂ ਕੰਪਲਸਰੀ ਦੀ ਕਿਤਾਬਾਂ ਰੱਖੀਆਂ। ਜਿਹੜੀ ਮਰਜ਼ੀ ਕਿਤਾਬ ਪੜ੍ਹੋ, ਪਰ ਪੜ੍ਹਨਾ ਜ਼ਰੂਰ ਹੈ ਇੱਥੇ।
ਇਹ ਅ, ਵੱਖ-ਵੱਖ ਅ, ਕਲਾਸਾਂ ਦੀਆਂ ਵਿਦਿਆਰਥਣਾਂ ਨੇ ਸਾਰੀਆਂ ਇਹ?
ਹਾਂਜੀ, ਇਹ ਪੁੱਠੀਆਂ ਵਿਦਿਆਰਥਣਾਂ, ਇਹ ਪੀਰੀਅਡ ਕਿਉਂਕਿ ਸਾਡਾ ਇਦਾਂ ਇਕੱਠਾ ਹੀ ਲੱਗਦਾ।
ਇਹ ਲਾਇਬ੍ਰੇਰੀ ਦਾ ਪੀਰੀਅਡ ਸਾਰਾ ਇਕੱਠਾ ਲੱਗਦਾ।
ਇਕੱਠਾ ਆਹ ਆਹ ਵੇਖੋ ਕਿੰਨਾ ਥਾਂ ਵਾ, ਇੱਥੇ ਅਸੀਂ ਸਭ ਬੈਠੇ ਬੈਠੇ ਆ। ਇਹ ਗੁਰਦੁਆਰੇ ਦਾ ਵੀ ਪੀਰੀਅਡ ਇਕੱਠਾ।
ਆ ਆ ਬੱਚੀ ਸਾਡੇ ਨਾਲ ਆ। ਬੇਟਾ, ਕਿੰਨਾ ਚਿਰ ਇੱਥੇ ਤੁਸੀਂ ਲਾਇਬ੍ਰੇਰੀ ਦੇ ਵਿੱਚ ਲਾਉਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਨੂੰ ਮਤਲਬ ਕਿ ਅੱਧੇ ਘੰਟੇ ਤੋਂ ਘੰਟੇ ਦਾ ਜਿੰਨਾ ਮਰਜ਼ੀ ਪੜ੍ਹ ਸਕਦੇ ਹਾਂ। ਇੱਥੇ ਪੜ੍ਹਨ ਨਾਲ ਮਤਲਬ ਕਿ ਉਹ ਇੰਗਲਿਸ਼ ਦੀਆਂ ਬੁੱਕਾਂ ਪੜ੍ਹ ਸਕਦੇ ਹਾਂ। ਲਾਇਬ੍ਰੇਰੀ ਵਿੱਚ ਇਹ ਆ ਕਿ ਹਰੇਕ
ਨਹੀਂ, ਤੁਸੀਂ ਇੱਥੇ ਆਪਣੇ ਅ, ਜਿਹੜੀ ਅ, ਤੁਹਾਡੀ ਸਬਜੈਕਟ ਆ ਕਲਾਸ ਦੇ ਉਹ ਪੜ੍ਹਦੇ ਆ ਜਾਂ ਇੱਥੇ ਐਕਸਟਰਾ ਕਰਿਕੂਲਮ ਜਾਂ ਐਕਸਟਰਾ ਜਿਹੜੀ ਇੱਕ ਬੁੱਕਸ ਆ ਉਹ ਪੜ੍ਹਦੇ ਹੋ?
ਇੱਥੇ ਕਈ ਪ੍ਰਕਾਰ ਦੀ ਬੁੱਕਾਂ ਹੁੰਦੀਆਂ, ਅਸੀਂ ਜਿਹੜੀ ਮਰਜ਼ੀ ਜਿਹੜੇ ਮਰਜ਼ੀ ਪੜ੍ਹ ਸਕਦੇ ਹਾਂ।
ਤੇ ਤੁਹਾਡਾ ਫੇਵਰੇਟ ਵਿਸ਼ਾ ਕਿਹੜਾ ਵਾ?
ਪੰਜਾਬੀ ਦਾ ਵੀ ਪੜ੍ਹਦੇ ਹਾਂ ਅਤੇ ਇੱਥੇ ਮਤਲਬ ਕਿ ਜਿਹੜੇ ਮਰਜ਼ੀ ਸਬਜੈਕਟ ਦੀ ਕੋਈ ਵੀ ਬੁੱਕ ਪੜ੍ਹ ਕੇ, ਲਿਖ ਕੇ ਵਿਚਾਰਨਾ ਉਹਨੂੰ ਕਿ ਵਿੱਚੋਂ ਕੀ ਕੀ ਸਿੱਖਿਆ ਵਾ ਅਤੇ ਅਸੀਂ
ਤੁਹਾਡੀ ਕਿਹੜੀ ਜਮਾਤ ਆ?
B A to class.
B A second.
ਹਾਂਜੀ।
ਅੱਛਾ, ਹੋਰ ਵਿਦਿਆਰਥਣ ਇੱਥੇ ਸਾਡੇ ਨਾਲ ਹੈਗੀਆਂ ਨੇ, ਉਹਨਾਂ ਨਾਲ ਅ, ਗੱਲਬਾਤ ਵੀ ਅਸੀਂ ਕਰ ਲੈਂਦੇ ਆ।
ਆ ਲਓ।
ਵਾਹਿਗੁਰੂ।
ਤੁਸੀਂ ਬੇਟਾ ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ B C A final year the student ਹਾਂ।
ਅੱਛਾ, ਇੱਥੇ B C A ਵੀ ਕਰਾਈ ਜਾਂਦੀ ਆ?
ਹਾਂਜੀ, ਬੀ ਸੀ ਏ ਕਰਾਈ ਜਾਂਦੀ।
ਠੀਕ ਹੈ, ਫਾਈਨਲ।
ਹਾਂਜੀ, ਫਾਈਨਲ ਈਅਰ।
ਤੇ ਪਲੱਸ ਟੂ ਤੁਸੀਂ ਕਿੱਥੋਂ ਕੀਤੀ?
ਪਲੱਸ ਟੂ ਵੀ ਮੈਂ ਇੱਥੋਂ ਹੀ ਪਾਸ ਕੀਤੀ ਹੈ।
ਇੱਥੋਂ ਕੀਤੀ ਸੀ।
ਹਾਂਜੀ, ਨਾਨ ਮੈਡੀਕਲ ਸਟਰੀਮ ਤੋਂ ਪਲੱਸ।
ਕਿੰਨੀ ਕੁ ਤੁਹਾਡੀ ਅਹ, ਲੱਗਦਾ ਪੜ੍ਹਾਈ ਦਾ ਖਰਚਾ ਕਿੰਨਾ? B C A ਦਾ ਤਾਂ ਬਾਹਰ ਬਹੁਤ ਖਰਚਾ ਲੱਗਦਾ।
B C A ਦਾ ਸਾਡੇ ਕਾਲਜ ਦਾ ਕੋਈ ਖਰਚਾ ਨਹੀਂ ਹੈਗਾ। ਜਿੰਨਾ ਵੀ ਜੋ ਵੀ ਫੀਸ ਆ, ਉਹ ਜਿਹੜੀ ਯੂਨੀਵਰਸਿਟੀ ਦੀ ਫੀਸ, ਸਾਡੀ ਕਾਲਜ ਦੀ ਕੋਈ ਫੀਸ ਨਹੀਂ ਹੈਗੀ B C A ਦੀ, ਤੇ ਬੀ ਏ ਜਿਹੜੀ ਉਹ ਬਿਲਕੁਲ ਫ੍ਰੀ ਹੈ।
ਅਹ, ਕਿਹੜੀ ਕਲਾਸ ਹੈ ਬੇਟਾ ਤੁਹਾਡੀ?
ਮੇਰੀ B A second.
B A second.
ਹਾਂਜੀ।
ਕਿੰਨੀ ਫੀਸ ਲੱਗਦੀ ਤੁਹਾਡੀ?
ਨਹੀਂ, ਬਿਲਕੁਲ ਫ੍ਰੀ ਆ ਕਾਲਜ।
ਬਿਲਕੁਲ ਫ੍ਰੀ ਹੈ?
ਹਾਂਜੀ।
ਇਦਾਂ ਤਾਂ ਕਿਸੇ ਕਾਲਜ 'ਚ ਵੀ ਨਹੀਂ ਚੱਲਦਾ ਫ੍ਰੀ ਵਾਲਾ ਕੰਮ।
ਨਹੀਂ, ਸਾਡੇ ਕੋਲ।
ਇੱਥੇ ਤੁਸੀਂ ਫ੍ਰੀ ਪੜ੍ਹਦੇ ਹੋ।
ਹਾਂਜੀ।
ਅਹ, ਕੋਈ ਨੋਮੀਨਲ ਫੀਸ ਰੱਖੀ ਹੋਊ ਕਾਲਜ ਵੱਲੋਂ ਵੀ ਇੰਨੀ ਕੁ ਫੀਸ ਤੁਸੀਂ ਦੇਣੀ? ਤੁਹਾਡੀ ਐਡਮਿਸ਼ਨ ਫੀਸ ਕਿੰਨੀ ਕੁ ਲੱਗਦੀ ਹੈ?
ਸਾਡੀ ਨਹੀਂ, ਕਾਲਜ ਬੀ ਏ ਵਾਲੇ ਫ੍ਰੀ ਆ।
ਤੁਹਾਡੀ ਅ, ਕੋਈ ਅ, ਜਿਹੜੀ ਆ ਐਡਮਿਸ਼ਨ ਫੀਸ, ਟਿਊਸ਼ਨ ਫੀਸ ਕੁਛ ਨਹੀਂ ਹੈ?
ਨਹੀਂ, ਨਹੀਂ, ਕੁਛ ਨਹੀਂ। ਫ੍ਰੀ।
ਤੁਸੀਂ ਫ੍ਰੀ ਪੜ੍ਹ ਰਹੇ ਹੋ।
ਹਾਂਜੀ।
ਤੇ ਇਸ ਕਾਲਜ ਦੀ ਪੜ੍ਹਾਈ ਨਾਲੋਂ ਦੂਸਰੇ ਕਾਲਜਾਂ ਦੀ ਪੜ੍ਹਾਈ ਨਾਲੋਂ ਤੁਹਾਨੂੰ ਕੀ ਫਰਕ ਜਾਪਦਾ?
ਮੈਨੂੰ ਇਹ ਕਿ ਬਾਕੀ ਕਾਲਜਾਂ ਵਿੱਚ ਤਾਂ ਬਹੁਤੀ ਪੜ੍ਹਾਈ ਤਾਂ ਨਹੀਂ ਹੁੰਦੀ ਜ਼ਿਆਦਾ, ਵੀ ਉਹ ਅਵਾਰਾਗਰਦੀ ਕਰਦੇ, ਪਰ ਸਾਡੇ ਕਾਲਜ ਦੀ ਜਿਹੜੀ ਪੜ੍ਹਾਈ ਆ ਉਹ ਬੜੀ ਬੈਸਟ ਆ। ਮੈਨੂੰ ਮੈਂ ਇੱਥੇ ਛੇਵੀਂ ਵਿੱਚ ਆਈ ਹਾਂ ਅਤੇ ਮੈਨੂੰ ਬੜਾ ਵਧੀਆ ਲੱਗਾ ਕਿ ਹਾਂ ਵੀ ਚਲੋ ਥੋੜ੍ਹਾ ਥੋੜ੍ਹਾ ਪੜ੍ਹਨਾ ਸਟਾਰਟ ਕੀਤਾ ਕਿ ਹੁਣ ਮੈਂ ਜਿਹੜੀ ਬੀ ਏ ਸੈਕਿੰਡ, ਹੁਣ ਮੇਰੀ ਫਸਟ ਡਿਵੀਜ਼ਨ ਆਈ ਆ ਅਤੇ ਹੁਣ ਸਭ ਤੋਂ ਵਧੀਆ ਬੈਸਟ ਪੜ੍ਹਾਈ ਆ ਇੱਥੇ।
ਸੋ ਪ੍ਰਿੰਸੀਪਲ ਸਾਹਿਬ ਸਾਡੇ ਨਾਲ ਨੇ। ਪ੍ਰਿੰਸੀਪਲ ਸਾਹਿਬ, ਬੱਚੇ ਨੇ ਦੱਸਿਆ ਕਿ ਸਾਡੀ ਫੀਸ ਜਿਹੜੀ ਆ ਉਹ ਬਿਲਕੁਲ ਥੋੜ੍ਹੀ ਆ। ਤੁਸੀਂ ਅਹ, ਸਾਨੂੰ ਇਹ ਦੱਸੋ ਕਿ ਇੱਥੇ ਅਹ, ਕੁਝ ਬੱਚੇ ਜਿਹੜੇ ਆ ਉਹ ਲੋੜਵੰਦ ਘਰਾਂ ਤੋਂ ਆਉਂਦੇ ਆ, ਕੁਝ ਅਮੀਰਾਂ ਦੇ ਘਰਾਂ ਤੋਂ ਆਉਂਦੇ, ਉਹਨਾਂ ਦੀ ਫੀਸ ਦੇ ਵਿੱਚ ਕੋਈ ਫਰਕ ਹੁੰਦਾ ਵਾ?
ਉਹ ਜਨਾਬ, ਸਾਡੇ ਕੋਲ ਅਮੀਰਾਂ ਚੋਂ ਕੋਈ ਨਹੀਂ ਆਉਂਦਾ। ਤੁਸੀਂ ਫੀਸ ਦੀ ਕੀ ਗੱਲ ਕਰਦੇ ਹੋ? ਹਮ ਤੁਹਾਨੂੰ ਬੋਰਡ ਵਿਖਾੜਦਾ, ਗੁਰੂ ਨਾਨਕ ਦੀ ਕਿਰਤ। ਉਹਦੇ ਵਿੱਚ ਅਸੀਂ ਚੌਲ, ਆਟਾ, ਗੁੜ, ਸਬਜ਼ੀਆਂ ਸਾਰੀਆਂ ਰੱਖੀਆਂ ਹੁੰਦੀਆਂ। ਜਿਹੜੇ ਬੱਚਿਆਂ ਨੂੰ ਲੋੜ ਹੋਏ ਉਹ ਫ੍ਰੀ ਲੈ ਜਾਣ।
ਘਰਾਂ ਨੂੰ ਵੀ ਲੈ ਜਾਣ?
ਹਾਂ, ਘਰਾਂ ਨੂੰ ਲੈ ਜਾਣ। ਆ ਹੁਣ ਚੌਲ, ਹੁਣ ਅਸੀਂ ਚੌਲ ਇੱਕੀ ਕੁਇੰਟਲ ਰੱਖੇ ਆ ਹੜ੍ਹ ਪੀੜਤਾਂ ਲਈ, ਕਿਲੋ ਕਿਲੋ ਬਣਾ ਕੇ।
ਅੱਛਾ, ਕਾ ਹੂੰ ਹੂੰ
ਤੇ ਉਹ ਬੱਚੇ ਅੱਗੇ ਹੁਣ ਅੱਜ ਅਸੀਂ ਸੱਤ ਪਿੰਡ ਇੱਧਰ ਦਰਿਆ ਦੇ ਕੰਢੇ ਤੋਂ ਪਾਰ ਆ, ਉੱਥੇ ਮਿਡਲ ਸਕੂਲ ਹੀ ਆ ਉਹ ਪਿੰਡ ਦਾ, ਸਾਨੂੰ ਅੱਜ ਹੀ ਪਤਾ ਲੱਗਾ ਐਤਕਾਂ ਹੀ। ਅਸੀਂ ਉਸੇ ਵੇਲੇ ਡੀਸੀ ਸਾਹਿਬ ਨੂੰ ਕਿਹਾ।
ਮੇਰੀ ਉਹ ਰਿਪੋਰਟ ਤੁਸੀਂ ਜ਼ਰੂਰ ਇਹਦਾ ਮਤਲਬ ਪੜ੍ਹੀ ਆ, ਜਿਹੜੀ ਮੈਂ ਉਹ ਰਿਪੋਰਟ ਉਹਨਾਂ ਪਿੰਡਾਂ ਦੀ ਭੇਜੀ।
ਬਸ ਉਹ ਤੈਨੂੰ ਵੀ ਅਸੀਂ ਕਹਿੰਦੇ ਆ ਵੀ ਉਹ ਹੁਣ ਜਿੰਨੀਆਂ ਉੱਥੇ ਕੁੜੀਆਂ ਨੌਵੀਂ ਚ ਜਿਹੜੀਆਂ ਦਸਵੀਂ ਵਾਲੀਆਂ, ਬਾਰ੍ਹਵੀਂ ਵਾਲੀਆਂ ਲਿਆ, ਫ੍ਰੀ ਪੜ੍ਹਾਵਾਂਗੇ, ਐਮਏ ਤੱਕ ਫ੍ਰੀ ਪੜ੍ਹਾਵਾਂਗੇ, ਨਾ ਕੋਈ ਫੀਸ, ਨਾ ਕੋਈ ਦਾਖਲਾ, ਨਾ ਕੋਈ ਹੋਸਟਲ ਦਾ ਖਰਚਾ। ਹਰ ਤਰ੍ਹਾਂ ਲਈ।
ਦੋਸਤੋ, ਬੀਤੇ ਦਿਨ ਮੈਨੂੰ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਉਹਨਾਂ ਸੱਤ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਿਆ ਸੀ, ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੇ ਰਾਵੀ ਦਰਿਆ ਤੇ ਉਝ ਦਰਿਆ ਤੋਂ ਪਾਰ ਪਿੰਡ ਵਾ ਸੱਤ, ਉਹਨਾਂ ਦੇ ਵਿੱਚ ਮਿਡਲ ਤੋਂ ਉੱਪਰ ਕੋਈ ਵੀ ਸਕੂਲ, ਹਾਈ ਸਕੂਲ ਜਾਂ ਸੀਨੀਅਰ ਸੈਕੰਡਰੀ ਕਾਲਜ ਜਾਂ ਕੋਈ ਪ੍ਰਾਈਵੇਟ ਸਕੂਲ ਕਾਲਜ ਕੁਝ ਨਹੀਂ ਹੈਗਾ। ਉਹ ਬੱਚਿਆਂ ਨੇ ਦੱਸਿਆ ਸੀਗਾ ਕਿ ਸਾਨੂੰ ਅੱਠਵੀਂ ਤੋਂ ਬਾਅਦ ਘਰ ਦੇ ਪੜ੍ਹਨ ਵਾਸਤੇ ਅੱਗੇ ਨਹੀਂ ਭੇਜਦੇ। ਜੇ ਕੁਝ ਕੁੜੀਆਂ ਪੜ੍ਹੀਆਂ ਨੇ ਤਾਂ ਉਹ ਬਹੁਤ ਮੁਸ਼ਕਲਾਂ 'ਚ ਪੜ੍ਹੀਆਂ ਨੇ। ਸੋ ਮੈਨੂੰ ਲੱਗਦਾ ਕਿ ਪ੍ਰਿੰਸੀਪਲ ਸਾਹਿਬ ਨੇ ਮੇਰੀ ਉਹ ਰਿਪੋਰਟ ਜ਼ਰੂਰ ਦੇਖੀ ਆ।
ਤਾਂ ਹੀ ਤੇ ਤੁਹਾਡੇ ਅਸੀਂ ਤਾਂ ਹੀ ਅਸੀਂ ਤੁਹਾਡੇ ਗਾਲੀ ਮੜੀ ਆ ਇਹ ਗੱਲ ਨਾਲ ਡੀਸੀ ਸਾਹਿਬ ਵੀ ਔਰ ਨਾਲ ਸਾਡਾ ਪ੍ਰਧਾਨ ਵੀ, ਉੱਥੇ ਜਾ ਕੇ ਐਡਮਿਸ਼ਨ ਕਰੋ, ਇਹ ਲਿਆਓ ਬੱਚੇ ਸਾਰੇ ਹੀ ਔਰ ਇਹ ਉਹ- ਉਹਨਾਂ ਨੂੰ ਪੜ੍ਹਾਈਏ ਵਿਚਾਰਿਆਂ ਨੂੰ, ਉਹਨਾਂ ਨੂੰ ਪੜ੍ਹਾਈਏ ਫ੍ਰੀ ਹੋਸਟਲ, ਪੜ੍ਹਾਈ ਵੀ ਫ੍ਰੀ, ਕਿਤਾਬਾਂ, ਕੱਪੜੇ, ਹਰ ਚੀਜ਼ ਫ੍ਰੀ ਦਵਾਂਗੇ।
ਜਿਹੜਾ ਕਦੋਂ ਚੱਲੀਏ ਫਿਰ ਉੱਥੇ? ਚਲੋ
ਉੱਥੇ ਮੈਨੂੰ ਵੀ ਖਾਣਾ ਤੇ ਸਵੇਰੇ ਚਲੋ।
ਬਣਾਓ ਪ੍ਰੋਗਰਾਮ ਕਦੋਂ ਦਾ ਵੀ ਇਹ ਜਿਹੜਾ ਨੇਕੀ ਦਾ ਕੰਮ ਆ ਤੇ
ਹਾਂ, ਬ- ਹਾਂ, ਇਹ ਬੱਚੇ ਜਾਣਗੇ, ਸਟੂਡੈਂਟ ਕਮੇਟੀ ਜਾਊ ਸਾਡੀ।
ਸਟੂਡੈਂਟ ਕਮੇਟੀ ਵੀ ਜਾਊਗੀ।
ਹਾਂ, ਸਟੂਡੈਂਟ ਕਮੇਟੀ ਜਾਊਗੀ, ਫੇਰ ਹੀ ਕੰਮ ਬਣਨਾ। ਇਹ ਇਹਨਾਂ ਨੇ ਫਿਰ ਸਾਹਮਣੇ, ਫਿਰ ਇਹਨਾਂ ਨੇ ਆਪਣੀ ਡਿਊਟੀ ਸਮਝਣੀ ਆ, ਫਿਰ ਇਹਨਾਂ ਨੇ ਉਹਨਾਂ ਨੂੰ ਆਪਣੀਆਂ ਭੈਣਾਂ, ਫਿਰ ਜਿੰਨੀਆਂ ਬੱਚੀਆਂ ਆਈਆਂ ਉਹਨਾਂ ਨੂੰ ਇੱਕ ਇੱਕ ਨੇ ਅਡਾਪਟ ਕਰਨਾ ਤੇ ਉਹਨਾਂ ਦੀ ਅੰਗਰੇਜ਼ੀ ਦੂਰ ਕਰਨੀ, ਉਹਨਾਂ ਦਾ ਦੂਜੇ ਜਿਹੜੇ ਕਿ ਨਹੀਂ ਸੰਸਕਾਰ ਉਹ ਸਾਰੇ ਵਧੀਆ ਬਣਾਉਣੇ।
ਸੋ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਸਾਡੀ ਇੱਕ ਛੋਟੀ ਜੀ ਕੋਸ਼ਿਸ਼ ਦੇ ਨਾਲ ਉਹਨਾਂ ਸੱਤ ਪਿੰਡਾਂ ਦੀਆਂ ਵਿਦਿਆਰਥਣਾਂ ਦੀ ਜ਼ਿੰਦਗੀ ਜਿਹੜੀ ਆ ਉਹ ਕਾਇਆ ਪਲਟਣ ਵਾਲੀ ਆ। ਉਹਨਾਂ ਦੀ ਇੱਥੇ ਫ੍ਰੀ ਤੇ ਉਹਨਾਂ ਨੂੰ ਜਿਹੜੀ ਆ ਜਿੰਨਾ ਚਿਰ ਉਹਨਾਂ ਨੇ ਪੜ੍ਹਨਾ ਵਾ, ਓਨਾ ਚਿਰ ਉਹਨਾਂ ਨੂੰ ਪੜ੍ਹਾਈ ਇੱਥੇ ਮਿਲੇਗੀ। ਇਹਨਾਂ ਨੂੰ ਸਾਰੇ ਸੀਜ਼ਨ ਦੇ ਫਰੂਟ ਜਿਹੜੇ ਦਿੰਦੇ ਹੋ ਆ। ਮੈਂ ਕੈਮਰਾਮੈਨ ਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਆ ਦੇਖੋ ਕਿ ਕੈ- ਜਿਹੜਾ ਜਿਹੜਾ ਵਿੱਚੋਂ ਖਰਾਬ ਫਰੂਟ ਆ, ਉਹਦੀ ਗ੍ਰੇਡਿੰਗ ਹੋ ਰਹੀ ਆ।
ਮੈਂ ਬਾਗ ਲਾਏ ਇਹਨਾਂ ਲਈ। ਆ ਉਹ ਪਸ਼ੂਆਂ ਨੂੰ ਪਾ ਦੇਣੇ ਆ।
ਤੁਸੀਂ ਦੇਖ ਲਓ ਕਿ ਇੱਥੇ ਜਿਹੜਾ ਕੋਈ ਮਾੜਾ ਫਰੂਟ ਆ, ਉਹਨਾਂ ਨੂੰ ਵੱਖਰਾ ਕੀਤਾ ਜਾ ਰਿਹਾ ਵਿਦਿਆਰਥਣਾਂ ਦੇ ਵੱਲੋਂ। ਤੇ ਸਾਡੇ ਆਮ ਸਕੂਲਾਂ ਦੇ ਵਿੱਚ ਪਤਾ ਕੀ ਦੇਖਣ ਨੂੰ ਮਿਲਦਾ ਆ? ਤੁਸੀਂ ਅ, ਅਕਸਰ ਹੀ ਅ, ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਤੇ ਖਬਰਾਂ ਦੇਖਦੇ ਹੋ, ਪੜ੍ਹਦੇ ਹੋ, ਸੁਣਦੇ ਹੋ ਕਿ ਇਹਨਾਂ ਕਾਲਜਾਂ ਦੇ ਵਿੱਚ, ਅ, ਵੱਖ-ਵੱਖ ਕਾਲਜਾਂ ਦੇ ਵਿੱਚ ਜੇ ਕੋਈ ਬੱਚਾ ਕੰਮ ਕਰਦਾ ਪਾਇਆ ਜਾਂਦਾ ਤੇ ਉਹਨਾਂ ਦੀਆਂ ਰਿਪੋਰਟਾਂ ਬਣ ਜਾਂਦੀਆਂ, ਪਰ ਇੱਥੇ ਬੱਚਿਆਂ ਨੂੰ ਹੱਥੀਂ ਕਿਰਤ ਕਰਨ ਦੀ ਵੀ ਜਾਂਚ ਜਿਹੜੀ ਆ ਉਹ ਦੱਸੀ ਜਾਂਦੀ ਆ, ਜੀਵਨ ਜਾਂਚ ਜਿਹੜੀ ਆ ਉਹ ਸਿਖਾਈ ਜਾਂਦੀ ਆ। ਪ੍ਰਿੰਸੀਪਲ ਸਾਹਿਬ, ਫਿਰ ਇਹ ਫਰੂਟ ਦਾ ਜਿਹੜਾ ਰੋਜ਼ ਦਾ ਤੁਹਾਡਾ ਇਹ ਆਉਂਦਾ ਇਹ ਕੰਮ,
ਹੂੰ।
ਐਵੇਂ ਪੰਜਾਬੀ ਫਸਟ ਸਮੈਸਟਰ।
ਤੇ ਤੁਹਾਡੀ ਜ਼ਿੰਮੇਵਾਰੀ ਕੀ ਲਵਾਈ ਲਾਈ ਹੈ ਪ੍ਰਿੰਸੀਪਲ ਸਾਹਿਬ ਨੇ?
ਮੇਰੀ ਬੱਚਿਆਂ ਨੂੰ ਫਰੂਟ ਖਵਾਉਣ ਦੀ ਜ਼ਿੰਮੇਵਾਰੀ ਹੈ। ਜਦੋਂ ਫਰੂਟ ਆਉਂਦਾ, ਆਪਾਂ ਸਾਰਿਆਂ ਨੇ ਇਹਨੂੰ ਕੈਟਾਗਰੀ ਵਾਈਜ਼ ਕਰ ਲੈਣਾ। ਜਿਹੜਾ ਚੰਗਾ ਫਰੂਟ ਆ ਉਹ ਵੱਖਰਾ ਕਰ ਲੈਣਾ, ਜਿਹੜਾ ਖਰਾਬ ਫਰੂਟ ਆ ਉਹ ਡੰਗਰਾਂ ਨੂੰ ਪਾਉਣ ਵਾਸਤੇ ਰੱਖ ਲੈਣਾ। ਸ਼ਾਮ ਨੂੰ ਜਦੋਂ ਬੱਚੇ ਸਾਡੇ ਕਿਰਤ ਕਰਦੇ ਆ, ਕਿਰਤ ਕਰਨ ਤੋਂ ਬਾਅਦ ਪੰਜ ਵਜੇ ਆਪਾਂ ਫਰੂਟ ਖਾਂਦੇ ਆ। ਫਰੂਟ ਖਾਣਾ, ਦੁੱਧ ਪੀਣਾ। ਅ, ਅਮਰੂਦ ਆਏ ਸੀ ਇਹ ਤੋਂ ਪਹਿਲਾਂ, ਉਹ ਤੋਂ ਪਹਿਲਾਂ ਨਾਖਾਂ ਆਈਆਂ ਸੀ।
ਤੇ ਫਿਰ ਇਹ ਦੁੱਧ ਵੀ ਤੁਹਾਡਾ ਆਪਣੇ ਕਾਲਜ ਦੇ ਅਹ, ਮੱਝਾਂ ਦਾ ਕਿ ਜਾਂ ਬਾਹਰੋਂ ਮੰਗਾਉਂਦੇ?
ਹਾਂਜੀ, ਹਾਂਜੀ। ਨਹੀਂ, ਬਾਹਰੋਂ ਨਹੀਂ ਮੰਗਵਾਉਂਦੇ, ਸਾਡੀਆਂ ਆਪਣਾ ਆਰਗੈਨਿਕ ਦੁੱਧ ਹੁੰਦਾ ਹੈ।
ਡੇਅਰੀ ਫਾਰਮ ਦਾ।
ਇਹ ਨਵੀਂ ਗੱਲ ਦੱਸਤੀ ਆ ਜੀ ਕੁੜੀ ਨੇ ਕਿ ਤੁਹਾਡੀ ਡੈਰੀ ਵੀ ਆਰਗੈਨਿਕ ਆ।
ਹਾਂਜੀ, ਡੈਰੀ ਦੇ ਵਿੱਚ ਅਸੀਂ ਆਪਣੀ ਫਸਲ, ਲੋਕੀ ਦੇ ਯੂਰੀਏ ਵਾਲੇ ਪੱਠੇ ਪਾਈ ਜਾਂਦੇ ਆ, ਸਾਡੇ ਕੋਲ ਘਾਹ ਖੋਦ ਕੇ, ਉਹ ਘਾਹ ਖੋਦ ਘਾਹ ਦੇ ਗਰਾਊਂਡਾਂ ਵੇਖੋ ਖੋਤੀਆਂ, ਔਰ ਅੱਜ ਤੁਹਾਨੂੰ ਉੱਥੇ ਟੋਕਾ ਵਿਖਾਲਦੇ ਆ ਜਿੱਥੇ ਜਿੱਥੇ ਘਾਹ ਹੀ ਚੱਲਦਾ। ਔਰ ਅੱਛਾ ਆ
ਅੱਛਾ, ਸੋ ਕਾਲਜ ਨੇ ਖੁਦ ਦੇ ਆਪਣੇ ਪਸ਼ੂ ਰੱਖੇ ਹੋਏ ਆ। ਕਹਿੰਦੇ ਆਰਗੈਨਿਕ ਦਾ ਮਤਲਬ ਇਹ ਜਿਹੜਾ ਚਾਰਾ ਵਾ ਬਿਨਾਂ ਖਾਦ ਦਵਾਈ ਤੋਂ, ਫਿਰ
ਬਿਨਾਂ ਖਾਦ ਦਵਾਈ ਤੋਂ, ਬਿਨਾਂ ਖਾਦ ਦਵਾਈ ਤੋਂ ਚਾਰਾ, ਬਿਨਾਂ ਖਾਦ ਦਵਾਈ ਤੋਂ ਕਣਕ, ਬਿਨਾਂ ਖਾਦ ਦਵਾਈ ਤੋਂ ਝੋਨਾ, ਬਿਨਾਂ ਖਾਦ ਦਵਾਈ ਤੋਂ ਸਬਜ਼ੀਆਂ। ਆ ਸਭ ਪਲਾਟ ਬਣੇ, ਹੁਣ ਸਬਜ਼ੀਆਂ ਸਿਆਲੀ ਲੱਗ ਜਾਣੀਆਂ। ਔਰ ਉਹ ਜਿਹੜਾ ਕਿ ਨਹੀਂ ਉਹ ਪੜੋ, ਬਾਬੇ ਨਾਨਕ ਦੀ ਹੱਟੀ, ਬਾਬੇ ਨਾਨਕ ਦੀ ਹੱਟੀ ਲੋੜ ਤੋਂ ਵੱਧ ਮੁਤਾਬਕ ਪੜੋ ਸਾਰਾ ਕਾਲਜ ਵਿੱਚ।
ਕੈਮਰਾਮੈਨ ਜੀ ਜਰਾ ਇਹਨਾਂ ਨੂੰ ਕਲੋਜ਼ ਕਰ ਲਿਓ ਸਾਰਾ ਜਿਹੜਾ ਇਹਨਾਂ ਦਾ ਮੈਸੇਜ ਲਿਖਿਆ ਹੋਇਆ ਵਾ। ਆਓ ਬਾਬੇ ਨਾਨਕ ਦੀ ਹੱਟੀ ਹੈ ਉੱਪਰ, ਉਹਨੂੰ ਵੀ ਜ਼ਰੂਰ ਕਲੋਜ਼ ਕਰੋ ਜਿਹੜਾ ਉੱਪਰ ਲਿਖਿਆ ਹੋਇਆ ਜਿਹੜਾ। ਅੱਛਾ ਜੀ, ਇਹ ਫਿਰ ਕਦੋਂ ਦੀ ਚੱਲ ਰਹੀ ਤੁਹਾਡੀ?
ਬਾਬ ਇਹ ਇਹ ਯੂਨੀਵਰਸਿਟੀ ਅਸੀਂ ਬੱਚੇ ਖੜੇ ਸੀ ਜੀ, ਦੋ ਤਿੰਨ ਸਾਲ ਹੋਏ ਆ, ਉੱਥੇ ਉਹਨਾਂ ਤੱਕੜੀ ਬਣਾਈ ਸੀ, ਉਹ ਤੱਕੜੀ ਆਪਣੀ ਟੰਗ ਦੇ, ਉਹ ਸਾਡੀ ਤੱਕੜੀ ਅੰਦਰ ਆ ਜੀ, ਉਹ ਉੱਥੇ ਹੈਗੀ ਆ ਨਾ, ਆਹੋ ਉਹ ਉਹ ਤੱਕੜੀ ਉਹ ਉਹੀ ਜੇ ਗੱਲ ਇਹ ਇਹ ਕਾਲਜ ਪੜ੍ਹਦੇ ਵਿਦਿਆਰਥੀ ਲੋੜ ਇਮਾਨਦਾਰੀ ਨਾਲ ਕਾਲਜ ਯੂਨੀਫਾਰਮ ਕਿਤਾਬਾਂ ਕਾਪੀਆਂ ਤੋਂ ਇਲਾਵਾ ਘਰ ਵਰਤੋਂ ਲਈ ਸਬਜ਼ੀਆਂ, ਗੁੜ, ਚੌਲ, ਆਟਾ, ਮਾਂਹ, ਆਪਣੇ ਪਸ਼ੂਆਂ ਦੀ ਤੂੜੀ ਅਤੇ ਪਸ਼ੂਆਂ ਦੇ ਵੰਡ ਲਈ ਪੁਰਾਣੀ ਕਣਕ, ਬਹੀਆਂ ਰੋਟੀਆਂ ਵੀ ਖੜ ਸਕਦੇ ਹਨ।
ਆਹ ਹੈਗੀ ਹੈ ਲਾਇਬ੍ਰੇਰੀ ਚ ਤੁਹਾਡੇ ਆਰ ਆਪਣੇ ਰਿਕ੍ਰੀਏਸ਼ਨ ਰੂਮ ਚ ਪਈ।
ਬੱਚੇ ਦੀ ਛੁੱਟੀ ਵੇਲੇ ਰੋਹ ਦਾ ਲੰਗਰ ਵੀ ਛਕ ਸਕਦੇ ਹਨ। ਕੋਈ ਵੀ ਵਸਤੂ ਵੇਚੀ ਨਹੀਂ ਜਾਂਦੀ, ਕੇਵਲ ਪ੍ਰਸ਼ਾਦ ਵਜੋਂ ਭੇਂਟ ਕੀਤੀ ਜਾਂਦੀ ਹੈ। ਜੇ ਤੁਸੀਂ ਮਹੀਨਾ ਕੁ ਲੇਟ ਆਉਂਦੇ ਦੁਸਹਿਰੇ ਤੋਂ ਬਾਅਦ, ਤੁਹਾਨੂੰ ਗੁੜ ਭੇਂਟ ਕਰਨਾ ਸੀ ਅਸੀਂ। ਹੁਣ ਮੁੜ ਕੇ ਫੇਰ ਆ ਜਾਓ, ਫੇਰ ਆ ਜਾਓ।
ਚਲੋ ਅਸੀਂ ਫੇਰ ਆ ਜਾਂਗੇ, ਗੁੜ ਦੇ ਵੇਲੇ ਫੇਰ ਆ ਜਾਂਗੇ। ਸੋ ਕੁਝ ਇੱਥੇ ਜਿਹੜਾ ਇੱਕ ਵੱਡਾ ਕਨਸੈਪਟ ਪੜ੍ਹਾਈ ਦਾ ਕਿ ਬੱਚੇ ਹੀ ਬੱਚਿਆਂ ਨੂੰ, ਜਿਹੜੇ ਵਿਦਿਆਰਥਣਾਂ ਹੀ ਵਿਦਿਆਰਥਣਾਂ ਨੂੰ ਪੜ੍ਹਾਉਂਦੀਆਂ ਨੇ, ਉਹ ਵੀ ਜ਼ਰੂਰ ਅਸੀਂ ਦੇਖ ਕੇ ਅੰਦਰੋਂ ਜਿਹੜੀ ਇਹਨਾਂ ਦੇ ਕਲਾਸਰੂਮ ਆ ਉਹ ਦੇਖ।
ਆ ਸ਼ਹੀਦੀ ਵਾਲੇ ਚੱਲ ਗਏ ਬੱਚੇ, ਚੱਲ ਗਏ ਆ, ਇਹੋ ਹੀ
ਅਸੀਂ ਸੁਣਿਆ ਸੀ ਪ੍ਰਿੰਸੀਪਲ ਸਾਹਿਬ ਕਿ ਤੁਹਾਡੇ ਸਕੂਲ ਦੇ ਵਿੱਚ ਅਧਿਆਪਕ ਨਹੀਂ ਹੈਗੇ, ਤੇ ਫਿਰ ਕਿੱਦਾਂ ਕੰਮ ਚੱਲਦਾ?
ਗੱਲ ਹੈ ਜੀ ਵੀ ਮੇਰਾ ਤਾਂ ਤਜਰਬਾ ਇਹ ਆ ਵੀ ਪ੍ਰੋਬਲਮ ਵੀ ਹੈਡ ਮਾਸਟਰ ਨੇ, ਟੀਚਰ ਨੇ। ਟੀਚਰ ਪ੍ਰੋਬਲਮ, ਜੇ ਟੀਚਰ ਚੱਜਦਾ ਹੋਵੇ, ਸਾਨੂੰ ਹੁਣ ਟੀਚਰ ਮਿਲੇ ਆ, ਉਹਨਾਂ ਸਾਡਾ ਜੀਵਨ ਸਵਾਰਤਾ। ਤੇ ਜਿਹੜੇ ਟੀਚਰ ਬੱਚਿਆਂ ਨੂੰ ਨਕਲ ਮਰਾਉਂਦੇ ਆ, ਜਿਹੜੇ ਟੀਚਰ ਕਰੈਕਟਰ ਲੈਸ ਕਰਦੇ ਬੱਚਿਆਂ ਨੂੰ, ਜਿਹੜੇ ਟੀਚਰ ਪੈਸਾ ਬਟੋਰਦੇ ਆ,
ਪਰ ਬਹੁਤ ਬਹੁਤ ਵੱਡੇ ਯੂਨੀਵਰਸਿਟੀਆਂ ਕਾਲਜ ਨੇ, ਉਹਨਾਂ ਦਾ ਸਰਦਾ ਨਹੀਂ ਗਾ ਉਹਦੇ ਬਿਨਾਂ, ਟੀਚਰਾਂ ਦੇ ਬਿਨਾਂ।
ਨਹੀਂ ਸਰ, ਨਹੀਂ ਸਰ, ਨਹੀਂ ਸਰਦਾ ਤੇ ਫੇਰ ਹੁਣ ਸਾਰ ਲੈਣ।
ਤੁਹਾਡਾ ਕਿੱਦਾਂ ਸਰ?
ਉਹ ਜਿਹੜੇ ਪਾਸ ਕਰਦੇ ਆ ਜਿਹੜੇ ਟੀਚਰ, ਉਹ ਉਹਨਾਂ ਨੂੰ ਕਿਤੇ ਦੀਵਾਨੀ ਦੀ ਅੰਗਰੇਜ਼ੀ ਨਹੀਂ ਆਉਂਦੀ। ਆਈ ਦੇ ਚ ਉਹ ਕਿੱਦਾਂ ਕਰਦੇ ਆ, ਪੈਸੇ ਪੂਸੇ ਦੇ ਕੇ ਬਾਹਰ ਚੱਲ ਜਾਂਦੇ ਵਿਚਾਰੇ, ਉੱਥੇ ਕਰਦੇ ਫਿਰਦੇ ਆ। ਜਿੰਨਾ ਚਿਰ ਬੱਚੇ ਦਾ ਕਰੈਕਟਰ ਨਾ ਸਾਂਭੋਗੇ, ਜਿੰਨਾ ਚਿਰ ਬੱਚੇ ਨੂੰ ਐਜੂਕੇਟ ਨਾ ਕਰੋਗੇ।
ਇਹ ਬੱਚੀਆਂ ਹੀ ਤੁਹਾਡੀਆਂ ਸਾਰੀਆਂ ਕਲਾਸਾਂ ਨੂੰ, ਸੀਨੀਅਰ ਬੱਚੀਆਂ ਜੂਨੀਅਰ ਨੂੰ ਪੜ੍ਹਾਉਂਦੀਆਂ ਨੇ?
ਸਾਡੀਆਂ ਬੱਚੀਆਂ ਪੀ ਐਚ ਡੀ ਵੀ ਹੋ ਗਈਆਂ ਵਾ, ਐਮ ਏ ਵੀ ਕਰ ਲਈ ਉਹਨਾਂ ਨੇ ਔਰ ਰਿਸਰਚ ਵਰਕ ਕਰਦੀਆਂ, ਸਾਰਾ ਰਿਸਰਚ ਵਰਕ ਆ ਲਾਇਬ੍ਰੇਰੀ ਦੇ ਵਿੱਚ। ਔਰ ਹਰ ਕਿਸਮ ਦੇ ਵੱਡੇ ਵੱਡੇ ਪ੍ਰੋਫੈਸਰ ਆਣ ਕੇ ਸਾਨੂੰ ਪੜ੍ਹਾ ਕੇ ਜਾਂਦੇ ਆ। ਉਹ ਕਹਿੰਦੇ ਉੱਥੇ ਤਾਂ ਸਾਨੂੰ ਸੁਣਦਾ ਹੀ ਕੋਈ ਨਹੀਂ।
ਅੱਛਾ, ਚਲੋ ਸਾਡੇ ਨਾਲ ਇਹ ਵਿਦਿਆਰਥਣਾਂ ਜਿਹੜੀਆਂ ਪੜ੍ਹਾ ਰਹੀਆਂ ਨੇ, ਉਹ ਵੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਆ ਕਰੋ।
ਆ ਬੇਟਾ, ਕਿਹੜੀ ਕਲਾਸ ਆ ਤੁਹਾਡੀ?
ਅ, ਮੇਰੀ ਪਲੱਸ ਵਨ ਕਲਾਸ ਆ।
ਅ, ਅੱਛਾ, ਤੁਹਾਡੀ ਪਲੱਸ ਵਨ ਆ ਤੇ ਇਹ ਫਿਰ ਮੈਟ੍ਰਿਕ ਵਾਲੀਆਂ ਬੱਚੀਆਂ ਨੇ ਸਾਰੀਆਂ?
ਹਾਂਜੀ।
ਅੱਛਾ, ਇਹਨਾਂ ਨੂੰ ਪੜ੍ਹਾ ਰਹੇ ਹੋ?
ਹਾਂਜੀ।
ਠੀਕ ਆ। ਤੇ ਤੁਸੀਂ ਆਪਣੀ ਪੜ੍ਹਾਈ ਵੀ ਕਰਨੀ ਹੁੰਦੀ ਆ, ਇਹਨਾਂ ਦੀ ਵੀ ਪੜ੍ਹਾਈ, ਫਿਰ ਦੋਹਰੀ ਪੜ੍ਹਾਈ ਕਰਨੀ ਪੈਂਦੀ ਕਿ ਜਾਂ ਜਿਹੜੀ ਪਿਛਲੇ ਸਾਲ ਵਾਲਿਆ ਪੜ੍ਹਿਆ ਉਹੀ ਤੁਹਾਡਾ ਕੰਮ ਆ ਜਾਂਦਾ?
ਹਾਂਜੀ। ਨਹੀਂ ਨਹੀਂ, ਮੈਂ ਸਾਰਾ ਮਤਲਬ ਕਿ ਮੈਨੇਜ ਕਰ ਲੈਂਦੀ ਹਾਂ। ਮਤਲਬ ਪਿਛਲਾ ਵੀ ਜਿਹੜਾ ਪੜ੍ਹਿਆ ਮੈਨੂੰ ਸਾਰਾ ਅੰਡਰਸਟੂਡ ਹੈਗਾ ਆ, ਮੈਂ ਉਹ ਵੀ ਸਮਝਾ ਦਿੰਦੀ ਹਾਂ, ਆਪਣੀ ਐਜੂਕੇਸ਼ਨ ਇਹਨਾਂ ਤੱਕ ਵੀ ਪ੍ਰੋਵਾਈਡ ਕਰਦੀ ਹਾਂ।
ਬੱਚਿਓ, ਸਾਰੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਨਾ ਪ੍ਰੋਫੈਸਰ ਹੁੰਦੇ ਆ, ਅਧਿਆਪਕ ਹੁੰਦੇ ਆ। ਇਹ ਜਿਹੜੀਆਂ ਤੁਹਾਡੀਆਂ ਸੀਨੀਅਰ ਵਿਦਿਆਰਥਣਾਂ ਨੇ, ਇਹ ਤੁਹਾਨੂੰ ਸੈਟੀਸਫਾਈ ਕਰਦੀਆਂ ਪੜ੍ਹਾਈ ਦੇ ਵਿੱਚ? ਇਹ ਤੁਹਾਡੀ ਤਸੱਲੀ ਹੁੰਦੀ ਹੈ ਪੜ੍ਹਾਈ ਦੇ ਵਿੱਚ ਇਹਨਾਂ ਦੀ?
ਹਾਂਜੀ।
ਕਿਹੜੀ ਅਹ, ਤੁਸੀਂ ਅਹ, ਕਦੋਂ ਆਏ ਸੀ ਇਸ ਕਾਲਜ ਦੇ ਵਿੱਚ?
ਇਸ ਇਸ ਕਾਲਜ ਵਿੱਚ ਮੈਨੂੰ ਆਏ ਨੂੰ ਦੋ ਸਾਲ ਹੋ ਗਏ ਨੇ।
ਨਾਈਨਥ ਤੋਂ ਇੱਥੇ ਪੜ੍ਹ ਰਹੇ ਹੋ। ਤੇ ਦੂਸਰੇ ਸਕੂਲਾਂ ਦੀ ਪੜ੍ਹਾਈ ਦਾ ਤੇ ਇਸ ਸਕੂਲ ਦੀ ਪੜ੍ਹਾਈ ਦਾ ਕੀ ਫਰਕ ਹੈ?
ਇਹ ਦੂਸਰੇ ਸਕੂਲਾਂ ਵਿੱਚ ਜਿਵੇਂ ਟੀਚਰਸ ਪੜ੍ਹਾਉਂਦੇ ਨੇ, ਉਹ ਸਮਝਾਉਂਦੇ ਨੇ, ਇੱਥੇ ਬੱਚੇ ਹੀ ਇੱਕ ਦੂਸਰੇ ਨੂੰ ਪੜ੍ਹਾਉਂਦੇ ਨੇ ਅਤੇ ਸਮਝਾਉਂਦੇ ਨੇ।
ਤੇ ਫਿਰ ਨਤੀਜੇ ਕਿੱਦਾਂ ਦੇ ਹੁੰਦੇ ਤੁਹਾਡੇ?
ਨਤੀਜੇ ਵੀ ਬਹੁਤ ਵਧੀਆ ਆਉਂਦੇ ਨੇ, ਮੈਰਿਟਾਂ ਆਉਂਦੀਆਂ ਨੇ ਸਾਰਿਆਂ
ਤੇ ਤੁਹਾਡੇ ਕਿੰਨੇ ਨੰਬਰ ਆਏ ਸੀਗੇ ਪਿਛਲੀ ਸਰੀ ਪ੍ਰੀਖਿਆ ਦੇ ਵਿੱਚ?
ਸਾਡੇ ਮੇਰੇ ਪੰਜ ਸੌ ਤੇ ਪਚਾਨਵੇਂ ਨੰਬਰ ਆਏ ਸੀ ਛੇ ਸੌ 'ਚੋਂ।
ਕਮਾਲ ਦੀ ਗੱਲ ਆ ਕਿ ਪੰਜ ਸੌ ਪਚਾਨਵੇਂ ਨੰਬਰ ਛੇ ਸੌ ਦੇ ਵਿੱਚੋਂ ਲੈਣੇ, ਉਹ ਵੀ ਇਹਨਾਂ ਵਿਦਿਆਰਥਣਾਂ ਵੱਲੋਂ ਦਿੱਤੀ ਗਈ ਦਿੱਤੀ ਹੋਈ ਲਿਆਕਤ ਔਰ ਦਿੱਤੇ ਹੋਏ ਸਮੇਂ ਤੋਂ। ਇਹ ਬਹੁਤ ਇੱਕ ਖਾਸ ਜਿਹੜਾ ਨਾ ਇਹ ਬਣ ਜਾਂਦਾ ਸਾਡੇ ਵਾਸਤੇ। ਕਲਮ ਨਿਊਜ਼ ਲਈ ਰਿਆੜਕੀ ਕਾਲਜ ਤੁਗਲਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਕੁਲਦੀਪ ਸਿੰਘ ਜਾਫਲਪੁਰ।